ਮਹੱਲਾ ਪਹਿਲਾ। ਸੁਣ ਮਛਿੰਦਰਾ ਨਾਨਕ ਬੋਲੇ, ਵਸ ਗਤ ਪੰਚ ਕਰੈ ਨਹਿ ਡੋਲੈ। ਐਸੀ ਜੁਗਤ ਜੋਗ ਕੋ ਪਾਲੇ, ਆਪ ਤਰੈ ਸਗਲੇ ਕੁਲ ਤਾਰੇ। ਸੁਣ ਮਛਿੰਦਰਾ ਨਾਨਕ ਬੋਲੇ, ਵਸ ਗਤ ਪੰਚ ਕਰੈ ਨਹਿ ਡੋਲੈ। ਐਸੀ ਜੁਗਤ ਜੋਗ ਕੋ ਪਾਲੇ, ਆਪ ਤਰੈ ਸਗਲੇ ਕੁਲ ਤਾਰੇ। ਸੋ ਅਵਧੂਤ ਐਸੀ ਮਤ ਪਾਵੈ, ਅਹਨਿਸ ਸੋਨ ਸਮਾਧ ਸਮਾਵੈ। ਰਹਾਉ। ਭੀਖਿਆ ਭਾਇ ਭਗਤ ਭੈ ਚੱਲੈ, ਹੋਵੈ ਸੋ ਤ੍ਰਿਪਤ ਸੰਤੋਖ ਅਮੁੱਲੈ। ਧਿਆਨ ਰੂਪ ਹੋਏ ਆਸਣ ਪਾਵੈ, ਸਚ ਨਾਮ ਤਾੜੀ ਚਿਤ ਲਾਵੈ। ਨਾਨਕ ਬੋਲੇ ਅੰਮ੍ਰਿਤ ਬਾਣੀ, ਸੁਣ ਮਛਿੰਦਰਾ ਔਧੂ ਨਿਸਾਣੀ। ਆਸਾ ਮਾਹੇ ਨਿਰਾਸ ਵਲਾਏ, ਨਿਹਚੋ ਨਾਨਕ ਕਰਤੇ ਪਾਏ। ਪ੍ਰਣਵਤ ਨਾਨਕ ਅਗੰਮ ਸੁਨਾਏ।
ਗੁਰ ਚੇਲੇ ਕੀ ਸੰਦ ਮਿਲਾਏ। ਦੀਖਿਆ ਦਾਰੂ ਭੋਜਨ ਖਾਏ। ਛੇ ਦਰਸ਼ਨ ਕੀ ਸੋਝੀ ਪਾਏ। ਪ੍ਰਣਵਤ ਨਾਨਕ ਅਗੰਮ ਸੁਨਾਏ। ਗੁਰ ਚੇਲੇ ਕੀ ਸੰਦ ਮਿਲਾਏ। ਦੀਖਿਆ ਦਾਰੂ ਭੋਜਨ ਖਾਏ। ਛੇ ਦਰਸ਼ਨ ਕੀ ਸੋਝੀ ਪਾਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਪਹਿਲਾ। ਸੁਣ ਮਛਿੰਦਰਾ ਨਾਨਕ ਬੋਲੇ, ਵਸ ਗਤ ਪੰਚ ਕਰੇ ਨਹਿ ਡੋਲੇ। ਐਸੀ ਜੁਗਤ ਜੋਗ ਕੋ ਭਾਲੇ, ਆਪ ਤਰੈ ਸਗਲੇ ਕੁਲ ਤਾਰੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।